ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸਾਰੇ ਲੋਕਾਂ ਦੇ ਨਾਲ ਜਿਹੜੀ ਚੀਜ਼ ਜੁੜੀ ਹੁੰਦੀ ਹੈ, ਫਿਰ ਉਹ 'ਤੇ ਚਰਚਾ ਕਰਨੀ ਲਾਜ਼ਮੀ ਹੈ। ਗੋਲ ਗੱਪਿਆਂ ਦੇ ਸ਼ੌਕੀਨ ਜੇ ਦੇਖਿਆ ਜਾਵੇ ਹਰ ਕੋਈ ਆ, ਇਕੱਲੇ ਅਸੀਂ ਜਨਾਨੀਆਂ ਨੂੰ ਕਹਿ ਦਿੰਦੇ ਆ, ਬੰਦੇ ਬਥੇਰੇ ਸ਼ੌਕੀਨ ਨੇਗੇ। ਗੋਲ ਗੱਪਿਆਂ ਦੀ ਰੇਹੜੀਆਂ ਤੇ ਤੁਹਾਨੂੰ ਆਮ ਦਿਖ ਜਾਣਗੇ। ਚੰਗੇ ਹੋਟਲਾਂ, ਰੈਸਟੋਰੈਂਟਾਂ ਦੀ ਵੀ ਗੱਲ ਕਰ ਲਈਏ, ਗੋਲ ਗੱਪੇ ਦਾ ਮਾਡਲ ਚੇਂਜ ਹੋ ਸਕਦਾ, ਸਿਸਟਮ ਉਹੀ ਜਿਹਾ ਹੀ ਹੈ। ਪਰ ਗੋਲ ਗੱਪਿਆਂ ਨੂੰ ਲੈ ਕੇ ਜਿਹੜੀ ਜਾਣਕਾਰੀ ਸਾਹਮਣੇ ਆਈ ਆ, ਉਹਦੇ ਵਿੱਚ ਬੜੀ ਡਰਾਉਣ ਵਾਲੀ ਹੈ, ਹੈਰਾਨ ਕਰਨ ਵਾਲੀ ਹੈ। ਪਰ ਲੱਗਦਾ ਹਟਣਗੇ ਤਾਂ ਹਜੇ ਵੀ ਨਹੀਂ ਲੋਕ ਖਾਣੋਂ, ਪਰ ਸੁਣ ਜ਼ਰੂਰ ਲਓ ਕਿ ਗੋਲ ਗੱਪਿਆਂ ਨੂੰ ਲੈ ਕੇ ਜਿਹੜੇ ਆ ਜਾਣਕਾਰੀ ਸਾਹਮਣੇ ਆਈ ਆ, ਉਹਦੇ ਨਾਲ ਸਮਝਿਆ ਜਾ ਸਕਦਾ ਵੀ ਕਿੱਡਾ ਖਤਰਨਾਕ ਹੈ ਗੋਲ ਗੱਪੇ ਖਾਣਾ। ਇਹ ਟਾਈਮਜ਼ ਨਾਓ ਨਵ ਭਾਰਤ ਨੇ ਜਾਣਕਾਰੀ ਸਾਂਝੀ ਕਰੀ ਹੈ ਜੀ ਚੋਂ ਲਿਖਦੇ ਨੇ, ਕਹਿੰਦੇ ਪਾਣੀ ਪਾਣੀ ਪੂਰੀ ਹਮ ਸਾਡੇ ਭਾਰਤੀਆਂ ਦਾ ਪਸੰਦੀਦਾ ਫੂਡ ਹੈ। ਗੋਲ ਗੱਪਿਆਂ ਨੂੰ ਜਿਹੜੇ ਹਿੰਦੀ 'ਚ ਪਾਣੀ ਪੂਰੀ ਕਹਿ ਦਿੰਦੇ ਨੇ। ਸਟਰੀਟ ਫੂਡ ਦੇਸ਼ ਭਰ ਦੇ ਵਿੱਚ ਖਾਇਆ ਜਾਂਦਾ ਤੇ ਬਹੁਤ ਸਵਾਦਿਸ਼ਟ ਹੁੰਦਾ। ਪੁਰਸ਼ਾਂ, ਮਹਿਲਾਵਾਂ, ਇਹਨਾਂ ਨੇ ਵੀ ਇਹ ਗੱਲ ਲਿਖੀ ਹੈ, ਕਹਿੰਦੇ ਹਰ ਕਿਸੇ ਦੀ ਖਾਣ ਦੀ ਪਸੰਦ ਆ। ਹਾਲਾਂਕਿ ਇਹਦਾ ਇਹਨੂੰ ਖਾਣਾ ਪੀਣਾ ਜ਼ਿਆਦਾ ਕਰਨ ਤੋਂ ਕਹਿੰਦੇ ਖਾਣ ਪੀਣ ਨੂੰ ਬਚਣਾ ਚਾਹੀਦਾ। ਕਦੇ ਕਦੇ ਠੀਕ ਹੈ, ਪਰ ਜ਼ਿਆਦਾ ਮਾਤਰਾ 'ਚ ਸੇਵਨ ਕਰਨ 'ਤੇ ਬਹੁਤ ਨੁਕਸਾਨ ਹੋ ਜਾਂਦਾ। ਹੁਣ ਇਹਦੇ ਵਿੱਚ ਜੇ ਦੇਖਿਆ ਜਾਵੇ, ਇਹਨਾਂ ਨੇ ਕਹਿੰਦੇ ਸਾਫ਼ ਸਫਾਈ ਨੂੰ ਲੈ ਕੇ ਆਮ ਤੌਰ ਤੇ ਦੇਖਿਆ ਜਾਂਦਾ ਵੀ ਅਜਿਹੀਆਂ ਥਾਵਾਂ ਦੇ ਉੱਤੇ ਬਹੁਤ ਘੱਟ ਧਿਆਨ ਰੱਖਿਆ ਜਾਂਦਾ। ਕੁਝ ਕੁ ਲੋਕ ਨੇ ਜਿਹੜੇ ਜ਼ਿਆਦਾ ਧਿਆਨ ਰੱਖਦੇ ਨੇ। ਇਹ ਤੋਂ ਇਲਾਵਾ ਗੋਲਗੱਪਿਆਂ ਦਾ ਸੇਵਨ ਕਰਨ ਨੂੰ ਲੈ ਕੇ ਭਾਰਤੀ ਖਾਦ ਸੁਰੱਖਿਆ ਤੇ ਮਾਨਕ ਪ੍ਰਾਧੀਕਰਨ ਯਾਨੀ ਕਿ ਐਫ ਐਸ ਐਸ ਏ ਆਈ ਦੇ ਵੱਲੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਉਹਨਾਂ ਨੇ ਤੁਹਾਨੂੰ ਦੱਸ ਦਈਏ, ਕਹਿੰਦੇ ਬੈ- ਬੰਗਲੌਰ ਦੇ ਵਿੱਚ ਪਾਣੀਪੁਰੀ ਦੀ ਗੋਲਗੱਪਿਆਂ ਦੀ ਜਾਂਚ ਕਰਨ ਦੇ ਵਿੱਚ ਆਰਟੀਫਿਸ਼ੀਅਲ ਕਲਰ, ਕੈਂਸਰ ਪੈਦਾ ਕਰਨ ਵਾਲਾ ਕੈਮੀਕਲ ਪਾਇਆ ਗਿਆ ਤੇ ਸੂਬੇ ਦੇ ਵਿੱਚ ਦੋ ਸੌ ਸੱਠ ਗੋਲਗੱਪਿਆਂ ਦੇ ਸੈਂਪਲ ਨੇ ਜਿਹੜੇ ਉਹ ਫੇਲ ਆਏ ਨੇ, ਜਿਨ੍ਹਾਂ ਦੇ ਵਿੱਚੋਂ ਇਕਤਾਲੀ ਅਸੁਰੱਖਿਅਤ ਪਾਏ ਗਏ ਨੇ। ਗੱਲ ਇਹ ਹੈ ਵੀ ਵੱਡੇ ਤੌਰ ਤੇ ਦੇਖਿਆ ਜਾਵੇ ਗੋਲਗੱਪਿਆਂ ਨੂੰ ਲੈ ਕੇ ਜਿਹੜੇ ਇਹ ਜਾਣਕਾਰੀ ਸਾਹਮਣੇ ਆਈ ਆ, ਉਹ ਡਰਾਉਂਦੀ ਹੈ ਕਿ ਜਿਹੜੇ ਗੋਲਗੱਪੇ ਖਾਣ ਵਾਲੇ ਨੇ, ਉਹਨਾਂ ਦੇ ਵਿੱਚ ਜਿਹੜੇ ਪਾਏ ਜਾਣ ਵਾਲੇ ਰਸਾਇਣ ਨੇਗੇ, ਜਿਹੜੀ ਮਿਲਾਵਟ ਕਰਦੇ ਨੇ, ਉਹ ਬੇਹੱਦ ਖਤਰਨਾਕ ਹੈ। ਕੈਂਸਰ ਵਰਗੀ ਬਿਮਾਰੀ ਉੱਥੋਂ ਉਤਪੰਨ ਹੁੰਦੀ ਆ। ਹਰ ਦਿਨ ਕਹਿੰਦੇ ਜਾਂਚ ਕਿਉਂ ਕੀਤੀ ਗਈ, ਇਸ ਚੀਜ਼ ਨੂੰ ਲੈ ਕੇ ਇਹ ਵੀ ਵੱਡਾ ਸਵਾਲ ਹੋਇਆ ਵੀ ਆਖਰ ਗੋਲਗੱਪਿਆਂ ਦੀ ਜਾਂਚ ਨੂੰ ਲੈ ਕੇ ਕਿਵੇਂ ਆਈਡੀਆ ਕਿਸ ਦੇ ਦਿਮਾਗ 'ਚ ਆਇਆ। ਕਹਿੰਦੇ ਹਰ ਦਿਨ ਗੋਲਗੱਪੇ ਖਾਣ ਤੋਂ ਬਾਅਦ ਲੋਕਾਂ ਦੀ ਕਈ ਤਰ੍ਹਾਂ ਦੀਆਂ ਸਮੱਸਿਆ ਸਮੱਸਿਆਵਾਂ ਜੁੜੇ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਸੀਗੇ। ਇਹ ਤੋਂ ਬਾਅਦ ਸ਼ਿਕਾਇਤਾਂ ਤੋਂ ਬਾਅਦ ਗੋਲ ਗੋਲਗੱਪਿਆਂ ਦੀ ਗੁਣਵੱਤਾ ਦੀ ਜਾਂਚ ਕਰਨ ਵਾਸਤੇ ਫੈਸਲਾ ਕੀਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਜ਼ਿਆਦਾ ਖਾ ਖਾ ਖਾਏ ਜਾਣ ਵਾਲੀ ਇਹ ਸਟਰੀਟ ਫੂਡ ਦੇ ਵਿੱਚੋਂ ਇੱਕ ਹੈ ਤੇ ਇਹਦੀ ਜਾਂਚ ਗੁਣਵੱਤਾ ਦਾ ਜਾਣਨਾ ਖਾਸਾ ਆਵਸ਼ਕ ਹੋ ਗਿਆ ਸੀਗਾ। F F F S S A I ਦੀ ਜਾਂਚ ਪਤਾ ਲੱਗਿਆ ਕਿ ਗੋਲਗੱਪਿਆਂ ਨੂੰ ਬਣਾਉਣ ਨੂੰ ਲੈ ਕੇ ਬ੍ਰਿਲੀਅੰਟ ਬਲੂ, ਸਨਸੈਟ ਯੈਲੋ ਤੇ ਟਰਾ ਟਰਾ ਟਰਾਟਰੇਜਿਨਿੰਗ ਟਾਟਰੇਜਿਨ ਵਰਗੇ ਕੈਮੀਕਲ ਆਰਟੀਫਿਸ਼ਲੀ ਰੰਗਾਂ ਦਾ ਇਸਤੇਮਾਲ ਹੈ ਜਿਹੜਾ ਉਹ ਕੀਤਾ ਜਾਂਦਾ ਹੈਗਾ। ਹੁਣ ਇਹ ਜਿਹੜੇ ਕੈਮੀਕਲ ਨੇ ਕਹਿੰਦੇ ਆਖਰਕਾਰ ਕਿੰਨੇ ਖਤਰਨਾਕ ਨੇਗੇ, ਤੁਹਾਨੂੰ ਦੱਸ ਦਈਏ, ਕਹਿੰਦੇ ਇਹਦੇ ਵਿੱਚ ਆਰਟੀਫਿਸ਼ਲੀ ਰੰਗ ਤੇ ਕੈਮੀਕਲ ਸਿਹਤ ਲਈ ਬਹੁਤ ਵੱਡੇ ਘਾਤਕ ਸਾਬਤ ਹੋ ਸਕਦੇ ਨੇ। ਇਹਨਾਂ ਦੀ ਵਜ੍ਹਾ ਦੇ ਨਾਲ ਇਮਿਊਨਿਟੀ ਕਮਜ਼ੋਰ ਹੁੰਦੀ ਹੈ, ਆਟੋਇਮਿਊਨ ਬਿਮਾਰੀਆਂ ਦਾ ਜਿਹੜਾ ਵਿਕਾਸ ਦਾ ਯੋਗਦਾਨ ਦੇ ਸਕਦਾ ਹੈ ਤੇ ਇਦੋਂ ਬਾਅਦ ਆਂਤੜੀਆਂ ਨੇ ਜਿਹੜੀਆਂ ਉਹ ਆਖਰਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਜਾਂਦੀਆਂ ਨੇ, ਪਾਚਨ ਸੰਬੰਧੀ ਸਮੱਸਿਆਵਾਂ ਨੇ ਉਹ ਖੜੀਆਂ ਹੋ ਜਾਂਦੀਆਂ ਨੇਗੀਆਂ। ਸਿਰਫ ਇੰਨਾ ਹੀ ਨਹੀਂ, ਇਹਦੇ ਨਿਯਮਤ ਜਿਹੜੇ ਲਗਾਤਾਰ ਇਹਦੇ ਸ਼ੌਕੀਨ ਨੇ ਖਾਣ ਦੇ, ਕਹਿੰਦੇ ਉਹਦਾ ਕੈਂਸਰ ਵਰਗੀ ਬਿਮਾਰੀ ਵੀ ਵਿਕਸਿਤ ਪੈਦਾ ਯਾਨੀ ਕਿ ਵਿਕਸਿਤ ਹੋ ਸਕਦੀ ਹੈ। ਫੂਡ ਤੋਂ ਪਰਹੇਜ਼ ਕਰਨ ਦੇ ਲਈ ਕਹਿੰਦੇ ਸਮਝਦਾਰੀ ਹੈ ਅਜਿਹੇ ਤੋਂ ਬਾਅਦ। ਤੇ ਨਾਲ ਹੀ ਜੇ ਦੇਖਿਆ ਜਾਵੇ ਕਿ ਗੋਲ ਗੱਪਿਆਂ ਦੇ ਇੰਨੇ ਸੈਂਪਲ ਫੇਲ ਹੋਣੇ ਤਾਂ ਲੋਕਾਂ ਨੂੰ ਸੋਚਣਾ ਪਊਗਾ ਵੀ ਦੋ ਸੌ ਸੱਠ ਸੈਂਪਲ ਨੇ ਜਿਹੜੇ ਉਹ ਫੇਲ ਪਾਏ ਗਏ ਨੇ।
ਅ, ਨਹੀਂ, ਦੋ ਸੌ ਸੱਠ ਸੈਂਪਲ ਲਏ ਗਏ ਸੀ, ਜਿਹ 'ਚੋਂ ਇਕਤਾਲੀ ਅਸੁਰੱਖਿਅਤ ਪਾਏ ਗਏ ਨੇ। ਯਾਨੀ ਕਿ ਸੂਬੇ ਦੇ ਵਿੱਚ ਦੋ ਸੌ ਸੱਠ ਦੇ ਵਿੱਚੋਂ ਇਕਤਾਲੀ ਜਗ੍ਹਾ ਦੇ ਹੁਣ ਗੋਲਗੱਪੇ ਦੇਖ ਲਓ ਤੁਸੀਂ ਕਿੱਥੇ ਕਿੱਥੇ ਗਏ ਹੋਣੇ ਆ। ਐਡੇ ਵੱਡੇ ਤੌਰ ਦੇ ਉੱਤੇ ਜੇ ਦੇਖਿਆ ਜਾਵੇ ਗੋਲਗੱਪਿਆਂ ਨੂੰ ਲੈ ਕੇ ਜਿਹੜੀ ਗੱਲ ਸਾਹਮਣੇ ਆਈ ਆ, ਤਾਂ ਇੱਕ ਚੀਜ਼ ਤਾਂ ਜ਼ਰੂਰ ਹੈ ਵੀ ਇੱਕ ਤਾਂ ਪਹਿਲਾਂ ਖਾਓ ਵਧੀਆ ਥਾਂ ਤੋਂ, ਦੂਜੇ ਪਾਸੇ ਇਹ ਹੈ ਵੀ ਹੁਣ ਇਹਦੇ ਵਿੱਚ ਬਹੁਤ ਪੈਮਾਨਾ ਤੈਅ ਕਰਨਾ ਮੁਸ਼ਕਲ ਆ ਵੀ ਕਿਹੜਾ ਬੰਦਾ ਅਜਿਹੇ ਜਿਹੜੇ ਕੈਮੀਕਲ ਨੇ ਉਹ ਵਰਤ ਰਿਹਾ ਜਾਂ ਨਹੀਂ ਵਰਤ ਰਿਹਾ, ਕਿਉਂਕਿ ਹੋ ਸਕਦਾ ਵੀ ਉਹ ਗੋਲਗੱਪੇ ਵਾਲੇ ਨਾ ਵਰਤਦੇ ਹੋਣ, ਜਿਹੜਾ ਮਟੀਰੀਅਲ ਉਹ ਲੈ ਕੇ ਆਉਂਦੇ ਨੇ ਉਹਨਾਂ ਦੇ ਵਿੱਚ ਇਹਨਾਂ ਦੀ ਜੇ ਅ, ਗਿਣਤੀ ਜ਼ਿਆਦਾ ਆ ਤਾਂ ਉਹ ਲਾਜ਼ਮੀ ਜਿਹੀ ਗੱਲ ਆ ਵੀ ਉਹ ਪਰੇਸ਼ਾਨੀ ਹੈ ਜਿਹੜੀ ਉਹ ਖੜ੍ਹੀ ਕਰੂਗਾ।